ਇੱਕ ਬੜਾ ਵੱਡਾ ਸੇਠ ਉੱਥੇ ਬੈਠਾ ਸੀਗਾ। ਉਹਨੇ ਦੇਖਿਆ ਬੰਦਾ ਬੜਾ ਪਰੇਸ਼ਾਨ ਹੈ, ਰੋ ਰਿਹਾ। ਉਹਨੇ ਕਿਹਾ ਵੀ ਕੀ ਗੱਲ ਭਗਤ ਜੀ? ਉਹਨੇ ਕਿਹਾ ਕੁਛ ਨਹੀਂ, ਇਸ ਤਰ੍ਹਾਂ ਮੇਰੀ ਪਤਨੀ ਬਿਮਾਰ ਹੈ ਤੇ ਮੇਰੇ ਕੋਲ ਧਨ ਨਹੀਂ ਹੈ, ਡਾਕਟਰਾਂ ਨੇ ਕਿਹਾ ਇੰਨਾ ਖਰਚਾ। ਤੇ ਕਹਿੰਦਾ ਕੋਈ ਗੱਲ ਨਹੀਂ। ਉਹਨੇ ਕਹਿੰਦਾ ਵੀ ਤੂੰ ਇਹ ਪੈਸੇ ਰੱਖ ਲੈ, ਮੇਰੀ ਜੇਬ 'ਚ ਨੇ, ਹੋਰ ਵੀ ਘਟਣਗੇ ਤੇ ਤੂੰ ਮੇਰੇ ਕੋਲ ਆ ਕੇ ਲੈ ਜਾਈਂ। ਕੁਦਰਤੀ ਉਹਦੇ ਕੋਲ ਪਏ ਹੀ ਪੈਸੇ ਗੱਡੀ 'ਚ ਉਹਦੀ, ਉਹਨੇ ਦੇ ਦਿੱਤੇ ਉਹਨੂੰ। ਫਿਰ ਉਹ ਕਹਿੰਦਾ ਮੇਰਾ ਫੋਨ ਨੰਬਰ ਤੇ ਇਹ ਮੇਰਾ ਕਾਰਡ ਹੈ, ਤੈਨੂੰ ਕੱਲ੍ਹ ਘੱਟ ਜਾਣਗੇ ਜਾਂ ਕੁਛ ਵੀ ਹੋ ਜਾਣਗੇ ਤੇ ਤੂੰ ਮੇਰੇ ਕੋਲ ਆ ਜਾਈਂ। ਤੇ ਨਾ ਉਹਦਾ ਫੋਨ ਨੰਬਰ ਲੈਂਦਾ, ਨਾ ਉਹਦਾ ਕਾਰਡ ਲੈਂਦਾ। ਕਹਿੰਦਾ ਕਿਉਂ ਤੂੰ ਮਨਾ ਕਿਉਂ ਕਰ ਰਿਹਾ? ਕਹਿੰਦਾ ਬਈ ਨਾ ਮੈਂ ਤੈਨੂੰ ਜਾਣਦਾ, ਨਾ ਮੈਂ ਤੈਨੂੰ ਕਿਹਾ, ਇਹ ਤੂੰ ਨਹੀਂ ਦਿੱਤੇ, ਇਹ ਤਾਂ ਮੇਰੇ ਠਾਕਰ ਨੇ ਦਿੱਤੇ ਨੇ। ਕਹਿੰਦਾ ਜਿਹਨੇ ਮੇਰੀ ਅੱਜ ਕਦਰ ਪੂਰੀ ਕਰਤੀ, ਜੋ ਮੇਰੀ ਜ਼ਰੂਰਤ ਪੂਰੀ ਕਰਤੀ, ਉਹ ਕੱਲ੍ਹ ਵੀ ਪੂਰੀ ਕਰ ਦੇਗਾ। ਤੇ ਜੇ ਮੈਂ ਅੱਜ ਤੇਰਾ ਨੰਬਰ ਜਾਂ ਤੇਰਾ ਲੈ ਲੈਣਾ ਤੇ ਫਿਰ ਇਹਦਾ ਮਤਲਬ ਕਿ ਮੈਂ ਹੁਣ ਠਾਕੁਰ ਤੋਂ ਟੁੱਟ ਗਿਆ, ਮੈਂ ਤੇਰੇ ਨਾਲ ਜੁੜ ਗਿਆ। ਕਹਿੰਦਾ ਜਿਹਨੇ ਮੈਨੂੰ ਅੱਜ ਜ਼ਰੂਰਤ ਤੋਂ ਵੱਧ ਦੇ ਦਿੱਤੇ ਨੇ, ਜਿੰਨੀ ਕੁ ਮੈਨੂੰ ਲੋੜ ਆ ਉਨੀ ਕੁ ਤੁਸੀਂ ਦੇ ਦਿੱਤੇ ਨੇ, ਦਿੱਤੇ ਤੁਸੀਂ ਨੇ, ਜਰੀਆ ਤੁਸੀਂ ਬਣੇ, ਪਰ ਦਿੱਤੇ ਮੇਰੇ ਠਾਕੁਰ ਨੇ ਨੇ। ਸੋ ਇਨਸਾਨ ਨੂੰ ਕੀ ਫਿਕਰ ਹੈ? ਕੱਲ੍ਹ ਦੀ ਫਿਕਰ ਹੈ। ਤੇ ਕੱਲ੍ਹ ਕਦੀ ਵੀ ਨਹੀਂ ਆਉਂਦਾ। ਜਿਹੜਾ ਕੱਲ੍ਹ ਫਿਰ ਕੱਲ੍ਹ ਆਏਗਾ, ਉਹ ਫਿਰ ਅੱਜ ਹੋਏਗਾ, ਉਹ ਅਗਲਾ ਦਿਨ ਫਿਰ ਕੱਲ੍ਹ ਹੋਏਗਾ।